ਰਾਸ਼ਟ੍ਰਪਤਾ ਮਹਾਤਮਾ ਗਾਂਧੀ ਦੇ 78ਵੇਂ ਬਲੀਦਾਨ ਦਿਵਸ ਮੌਕੇ ਲੁਧਿਆਣਾ ਦੇ ਸਰਕਟ ਹਾਊਸ ਵਿਖੇ ਦੇਸ਼ ਭਗਤ ਯਾਦਗਾਰੀ ਸੁਸਾਇਟੀ ਮੌਕੇ ਸਮਾਗਮ ਆਯੋਜਿਤ ਕੀਤਾ ਗਿਆ ਜਿਸ ਵਿੱਚ ਮੁੱਖ ਤੌਰ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਾਜਿੰਦਰ ਕੋਰ ਪੱਠਲ ਪਹੁੰਚੇ ਇਸ ਦੌਰਾਨ ਜਿੱਥੇ ਉਹਨਾਂ ਨੇ ਮਹਾਤਮਾ ਗਾਂਧੀ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਗੱਲ ਕੀਤੀ ਇਸ ਦੌਰਾਨ ਗੱਲਬਾਤ ਕਰਦੇ ਰਾਜਿੰਦਰ ਕੋਰ ਪੱਠਲ ਨੇ ਕਿਆ-ਕਿਆ ਹਜਰਤ ਤਾਂ ਕਿ ਅਸੀਂ ਮਹਾਤਮਾ ਗਾਂਧੀ ਵੱਲੋਂ ਦਿਖਾਈ ਹੋਏ ਰਸਤੇ ਤੇ ਚੜ੍ਹ ਗਏ ਇਸ ਦੌਰਾਨ ਉਹਨਾਂ ਨੇ ਪੰਜਾਬ ਵਿੱਚ ਖਰਾਬ ਹੋ ਰਹੀ ਕਾਨੂੰਨ ਵਿਵਸਥਾ ਦੇ ਉੱਪਰ ਬੋਲਦੇ ਹੋਏ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਨਾ ਦੀ ਹੁਣ ਕੋਈ ਚੀਜ਼ ਨਜ਼ਰ ਨਹੀਂ ਆਉਂਦੀ ਮਹਾਤਮਾ ਗਾਂਧੀ ਜੀ ਦਾ ਬਲਦਾਨ ਜਿਨ੍ਹਾਂ ਨੇ ਸਾਡੇ ਦੇਸ਼ ਦੀ ਝੋਲੀ ਆਜ਼ਾਦੀ ਪਾਈ ਅਗਵਾਈ ਦੇ ਥੱਲੇ ਸੋ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਗਲਤ ਸੋਚ ਵਾਲੇ ਲੋਕਾਂ ਨੇ ਕੀਤਾ ਉਹ ਉਸ ਗਿਲਦਾਨ ਦੇ ਇਸ ਬਣਾਉਣ ਵਾਸਤੇ ਇਕੱਠੇ ਹੋਏ ਆਏ ਆ ਤੇ ਬਹੁਤ ਅੱਛੀ ਗੱਲ ਹੈ ਔਰ ਬਾਬਾ ਜੀ ਨੇ ਇਹ ਦਿਨ ਵੀ ਮਨਾਇਆ ਤੇ ਇਸ ਤੋਂ ਇਲਾਵਾ ਵੀ ਜਿਹੜੀ ਸਾਡੀ ਹਿਸਟਰੀ ਨਾਲ ਜੁੜੀਆਂ ਗੱਲਾਂ ਨੇ ਉਹਨਾਂ ਸਾਰੀਆਂ ਮਨਾਉਂਦੇ ਰਹਿੰਦੇ ਆ ਤੇ ਮੈਨੂੰ ਕਿਹਾ ਸੀ ਕਿ ਮੈਂ ਇਸ ਕਰਕੇ ਮੈਂ ਵੀ ਹਾਜ਼ਰ ਹੋਇਆ ਇਸ ਥਾਂ ਤੇ ਆਇਆ ਕੀ ਕਹਿਣਾ ਚਾਹੁੰਦਾ ਜਿਸ ਤਰ੍ਹਾਂ ਨਾਲ ਹੁਣ ਜਿਹੜੀ ਰਾਜਨੀਤੀ ਚੱਲ ਰਹੀ ਹੈ ਜਿਵੇਂ ਆਵਾਦਵੀ ਪਾਰਟੀ ਸੱਤਾਧਾਰੀ ਪਾਰਟੀ ਹੈ ਲੇਕਿਨ ਮੇਅਰ ਦੇ ਚੋਣਾਂ ਦੇ ਕੀਤੇ ਬਹੁਤ ਬਹੁਤ ਵੀਡੀਓ ਉਹਨਾਂ ਨੇ ਅੱਜ ਆਪਣਾ ਮੇਅਰ ਬਣਾਇਆ ਤੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਵਾਦਵੀ ਇਕੱਠੇ ਕੀ ਰਾਜਨੀਤੀ ਚੱਲ ਕੀ ਰਿਹਾ ਜੀ ਇਹ ਦੇਖੋ ਸਮਾਜਿਕ ਤੇ ਰਾਜਨੀਤਿਕ ਸੋਚ ਦੇ ਵਿੱਚ ਮੈਂ ਸਮਝਦੀ ਆ ਕਿਸੇ ਇੱਕ ਦੀ ਗੱਲ ਨਹੀਂ ਮੈਂ ਕਰਦੀ ਕਿ ਸਾਰੀਆਂ ਚਾਹੇ ਬੀਜੇਪੀ ਹੋਵੇ ਚਾਹੇ ਦੂਜੀ ਤੀਜੀ ਹੋਵੇ ਚਾਹੇ ਉਹ ਇੰਨੀ ਗ੍ਰਾਵਟ ਆ ਗਈ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਕਿ ਸਾਡੀ ਸਾਡੀ ਸਭਿਤਾ ਸਾਡਾ ਇਤਿਹਾਸ ਜਿਹਨੂੰ ਅਸੀਂ ਯਾਦ ਕਰਦੇ ਹਾਂ ਅੱਜ ਉਸ ਨੂੰ ਆਪਣੀਆਂ ਨਿੱਜੀ ਸੋਚਾਂ ਕਰਕੇ ਨਿਲਾਮ ਕਰਨ ਵਾਲੇ ਪਾਸੇ ਨੂੰ ਚੱਲ ਰਹੇ ਨੇ ਜਿਹੜੇ ਕੋਈ ਲੋਕ ਲੋਕਾਂ ਨੂੰ ਸਾਹਮਣੇ ਚੀਟ ਕਰਦੇ ਆ ਚਾਹੇ ਉਹ ਸਰਕਾਰੀ ਅਨਾਊਂਸਮੈਂਟਾਂ ਕਰਕੇ ਚਾਹੇ ਪਾਰਟੀ ਅਨਾਊਂਸਮੈਂਟਾਂ ਕਰਕੇ ਚਾਹੇ ਗਰੰਟੀਆਂ ਕਰਕੇ ਚਾਹੇ ਕਿਤੇ ਅੱਜ ਜਿਵੇਂ ਸਵੇਰ ਕਿਤੇ ਤੇ ਬਾਅਦ ਕਿਤੇ ਤੇ ਸ਼ਾਮ ਕਿਤੇ ਇੱਕ ਸਾਡਾ ਜਿੰਨ ਕਨੇ ਕਰੈਕਟਰ ਦੇਖਣ ਵਾਲੇ ਮਾੜੀ ਮੋਟੀ ਸੰਗ ਆ ਜਾਂਦੀ ਹੈ ਲੇਕਿਨ ਅੱਜ ਉਹ ਸਾਰੇ ਹੱਦਾਂ ਬੰਨੇ ਟੱਪ ਗਿਆ ਜਿਹੜਾ ਨਿਗਹਾਰ ਸਾਡੇ ਸਾਰਿਆਂ ਦੀ ਇੱਕ ਸ਼ਰਮ ਦਾ ਕਾਰਨ ਬਣਿਆ ਹੈ ਕਿ ਕੀ ਅਸੀਂ ਇਹ ਪੰਜਾਬੀ ਆ ਸੀ ਅੱਜ ਤੱਕ ਇਹ ਸਿੱਖਿਆ ਸੀ ਕਿ ਸ੍ਰੀ ਦਰਜੀ ਜੀਏ ਧਰਮ ਨਾ ਛੋੜੀਏ ਸਭ ਤੈਸਖਾ ਸਾਡੇ ਗੁਰੂਆਂ ਨੇ ਸਾਡੇ ਦੇਵੀ ਦੇਵਤਿਆਂ ਨੇ ਤੇ ਅੱਜ ਇਸ ਅਸੀਂ ਕੁਰਸੀ ਦੇ ਲਾਲਚ ਵਿੱਚ ਕਰਕੇ ਜਿਹੜੀ ਕੁਰਸੀ ਨਾਲ ਨਹੀਂ ਜਾਣੀ ਇੱਥੇ ਹੀ ਰਹਿ ਜਾਣੀ ਹੈ ਇੰਨਾ ਗਿਰ ਗਏ ਆ ਲੋਕਾਂ ਦੀਆਂ ਨਿਗਾਹਾਂ ਵਿੱਚ ਵੀ ਤੇ ਹਾਲਾਤ ਦੀਆਂ ਨਗਾਹਾਂ ਵਿੱਚ ਵੀ ਅੱਜ ਉਸ ਦੀ ਪੂਰੀ ਨਿੰਦਿਆ ਕਰਦੇ ਆਂ ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਆਂ ਹਰ ਤਰੀਕੇ ਨਾਲ ਕਿ ਜਿਵੇਂ ਕਹਿੰਦੇ ਨੇ ਨਾ ਵੀ ਖਾਣ ਪੀਣ ਜਾਂ ਹੋਰ ਚੀਜ਼ ਚ ਪਿਓਰਿਟੀ ਰਹੇ ਕਿ ਪਾਰਟੀਆਂ ਵਿੱਚ ਵੀ ਥੋੜੀ-ਮੋਟੀ ਇਸ ਤਰ੍ਹਾਂ ਦੀ ਗੱਲ ਰਹੇ ਕਿ ਜੇ 5% 2% 10% ਕੋਈ ਝੂਠ ਬੋਲ 20% ਵੀ ਬੋਲ ਪਣ ਪਰ ਹੁਣ ਤਾਂ ਇਹ ਕਿ 90% ਝੂਠ ਬੋਲ ਕੇ ਕੋਈ 10% ਦੇ ਉੱਤੇ ਵੀ ਸ਼ਰਮ ਨਹੀਂ ਸਮਝਦੇ ਲੋਕ ਇਹਨਾਂ ਨੂੰ ਲੰਬ ਮਤ ਦੇਵੇ ਕਿ ਜਿਹੜੀ ਕਾਂਗਰਸ ਗੁੱਟਬਾਹੀ ਚੱਲ ਰਹੀ ਹੈ ਕਿ ਲੁਧਿਆਣਾ ਜੀ ਵੀ ਪੂਰੇ ਪੰਜਾਬ ਚ ਉਹਦੇ ਲਈ ਕਿਵੇਂ ਹੋਊ ਕਾਂਗਰਸ ਦਾ ਇੱਕਜੁੱਟਤਾ ਕਿਵੇਂ ਹੋਊਗੀ ਜਿਵੇਂ 2027 ਦਾ ਦੇਖ ਰਹੇ ਹੋ ਲੇਕਿਨ ਪਰ ਇੱਕਜੁੱਟਤਾ ਕਿਵੇਂ ਹੋਊਗੀ ਕਾਂਗਰਸ ਦੇਖੋ ਭਾਵੇਂ ਤੁਸੀਂ ਮੈਂ ਇਸ ਤੋਂ ਡਿਨਾਈ ਨਹੀਂ ਕਰਦੀ ਕਿ ਗੁੱਤਬਾਹੀ ਨਹੀਂ ਹੈ ਜਾਂ ਕਿਸ ਤਰ੍ਹਾਂ ਨਹੀਂ ਹੈ ਹਰ ਥਾਂ ਮਤੇ ਹੁੰਦੀ ਹੈ ਤੇ ਲੇਕਿਨ ਇਹ ਸਮਝਦਿਆਂ ਕਿ ਦੂਜੀਆਂ ਸਾਰੀਆਂ ਪਾਰਟੀਆਂ ਤਾਂ ਪਾਟੋ ਛੀੜ ਹੋ ਕੇ ਇੱਕ ਇੱਕ ਆਉਂਦੀ ਪਾਰਟੀਆਂ ਦੇ ਵਰਕੇ ਕੋਈ ਇੱਕ ਚੱਕੀ ਫਿਰਦਾ ਕੋਈ ਕਿਧਰ ਨਹੀਂ ਕੋਈ ਸਵੇਰ ਕੋ ਸ਼ਾਮ ਕੋਵੇਂ इन्हों ने जिलावटी हम पिछला बदलाव आया इस बदलाव ने इन्ना क बदलाव लिया था कि कौन किधर किधर भजया फिर तुरैया तो फिर कोई गल ही नहीं है ठीक कांग्रेस पार्टी भी पहला भी सी मेरे समय से भी डिफरेंसि ऑफ ओपीनियन होंगे सो किसी मुद्दे से होंगे किसी इशू से होंगे और इस इशू जिम्मे अज भी मैं इधर आया इतने कि इन्ना इन्ना मुद्द से साइड डिफरेंसि हुए थ कहीं निजी अपने इस तरह नहीं लालसा करके हुए मैं तो खुद चीफ मिनिस्टर छड़ने दसिया जिमें अदेदे छ्डन तैयार बैठी से साइद ले नहीं ਜਦੋਂ ਇਹ ਦੇਖਿਆ ਕਿ ਸਾਡੇ ਰਾਜ ਭਾਗ 'ਚ ਹੁੰਦੇ ਹੋਏ ਆ ਆ ਹੋ ਰਿਹਾ ਹੈ ਉੱਥੇ ਹੋਇਆ ਸੀ ਉਹ ਅੱਜ ਵੀ ਹੋਵੇ ਤਾਂ ਅਸੀਂ ਉਹਨੂੰ ਨਹੀਂ ਮਾੜਾ ਸਮਝਦੇ ਲੇਕਿਨ ਜੋ ਸਿਰਫ ਜਿਸ ਦਾ ਨਜ਼ਰੀਆ ਹੀ ਹੈ ਹੋਵੇ ਕਿ ਮੈਨੂੰ ਕੀ ਚਾਹੀਦਾ ਹੈ ਇਸ ਕਰਕੇ ਲੋਕ ਵੀ ਹੁਣ ਲੀਡਰਾਂ ਨੂੰ ਫਾਲੋ ਕਰਨਾ ਇਹ ਕਰ ਰਹੇ ਨੇਗੇ ਤੇ ਸਾਡੀ ਕਾਂਗਰਸ ਪਾਰਟੀ 'ਚ ਅਸੀਂ ਜ਼ਰੂਰ ਅੱਜ ਵੀ ਪਰਦੇਗਾ ਕੀਤੀ ਹੈ ਅਸੀਂ ਆਪਣੀਆਂ ਸੋਚਾਂ ਅਸੀਂ ਆਪਣੀਆਂ ਗੱਲਾਂ ਅਸੀਂ ਆਪਣੀਆਂ ਓਪੀਨੀਅਨਸ ਆਪਣੀ ਪਾਰਟੀ ਹਾਈ ਕਮਾਂਡ ਕੋਲ ਰੱਖਾਂਗੇ ਸਾਡੀ ਪਾਰਟੀ ਹਾਈ ਕਮਾਂਡ ਜਿਹੜੀ ਹੈ ਜਿਵੇਂ ਹੁਣ ਰਾਹੁਲ ਜੀ ਨੇ ਭਾਰਤ ਜੋੜੋ ਕੀਤੀ ਹੈ ਉਸ ਤੋਂ ਪਹਿਲਾਂ ਵੀ ਜੇ ਸੋਚੀਏ ਜੇ ਰਾਹੁਲ ਗਾਂਧੀ ਜੀ ਨੂੰ ਵੀ ਕੁਰਸੀ ਦੀ ਲਾਲਸਾ ਹੁੰਦੀ ਤਾਂ ਬਹੁਤ ਪਹਿਲਾਂ ਬਣ ਗਏ ਹੁੰਦੇ ਪੀਐਮ ਉਹਨਾਂ ਨੂੰ ਕੋਈ ਕੁਰਸੀ ਦੀ ਲਾਲਸਾ ਨਹੀਂ ਹੈ ਹਾਂ ਠੀਕ ਜੇ ਕਈ ਸਾਡੇ ਫੈਸਲੇ ਇਸ ਤਰ੍ਹਾਂ ਦੇ ਹੋ ਜਾਂਦੇ ਆ ਉੱਪਰ ਤੋਂ ਵੀ ਹੋ ਜਾਂਦੇ ਆ ਕਰਵਾ ਜਾਂਦੇ ਆ ਲੋਕ ਆ ਕੇ ਉਹ ਸਾਡੀਆਂ ਐਡਵਾਈਜ਼ਰੀ ਕਮੇਟੀਆਂ ਉਹ ਹੁਣ ਸਾਡੇ ਨਿਸ਼ਾਨੇ ਤੇ ਨੇ ਜਿਹੜੀਆਂ ਗਲਤ رائے ਦੇ ਕੇ ਗਲਤ ਐਡਵਾਈਸਸ ਦੇ ਕੇ ਐਸੇ ਕਨਵਿੰਸਿੰਗ ਤਰੀਕੇ ਨਾਲ ਕੋਈ ਆਏ ਜੇ ਫੈਸਲੇ ਕਰਾਉਂਦੇ ਆ ਜਿਹਦੇ ਨਾਲ ਪਾਰਟੀ ਕਮਜ਼ੋਰ ਹੋਵੇ ਕਾਂਗਰਸ ਪਾਰਟੀ ਅਸੀਂ ਕਾਂਗਰਸ ਪਾਰਟੀ ਨੂੰ ਕਮਜ਼ੋਰ ਹੁੰਦੀ ਨਹੀਂ ਦੇਖ ਸਕਦੇ ਅਸੀਂ ਉਹ ਹਰ ਹੀਲਾ ਤੇ ਵਸੀਲਾ ਵਰਤ ਕੇ ਅਸੀਂ ਇਸ ਦੇ ਪੂਰੇ ਥੰਮ ਬਣ ਕੇ ਖੜਾਗੇ ਤੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ ਆਸ ਹੈ ਮੈਨੂੰ ਕਿ ਜੋ 27 ਪਏ 2 ਸਾਲ ਪਏ ਐ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਇਸ ਸਾਲ ਦੇ ਵਿੱਚ ਵਿੱਚ ਅਸੀਂ ਆਪਣੇ ਵੱਲੋਂ ਪੂਰੇ ਯਤਨ ਲਾ ਕੇ ਜੇ ਸਾਰਾ ਨਹੀਂ ਤਾਂ ਕਾਫੀ ਠੀਕ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਵਾਂਗੇ ਲਾਈਨ ਆਰਡਰ ਦੀ ਪੰਜਾਬ ਦੇ ਵਿੱਚ ਪੁਜੀਸ਼ਨ ਖਰਾਬ ਹੋਈ ਹੈ ਉਹਦੇ ਬਾਰੇ ਨਹੀਂ ਖਰਾਬ ਹੋਈ ਤਾਂ ਕਹੀਏ ਜੇ ਉੱਤੇ ਮਾੜੀ ਮੋਟੀ ਠੀਕ ਹੋਵੇ ਪੰਜਾਬ 'ਚ ਤਾਂ ਲਾਈਨ ਡਾਡਰ ਖਾਈ ਨਹੀਂ ਜਿਸ ਕੀ लाठी ਉਸ ਕੀ ਬਾਂਸ ਹੁਣ ਤਾਂ ਇਹ ਕੰਮ ਹੋਇਆ ਹੋਵੇਗਾ ਸੋ ਇਸ ਕਰਕੇ ਐਨੇ ਇੱਥੇ ਬਹੁਤ ਕੁਛ ਆਇਆ ਅਤਵਾਦ ਵੀ ਆਇਆ ਉਸ ਤੋਂ ਪਹਿਲਾਂ ਵੀ ਬਹੁਤ ਲੜਾਈਆਂ ਹੋਈਆਂ ਲੇਕਿਨ ਜਿਸ ਤਰੀਕੇ ਦੀ ਅੱਜ ਕੱਲ ਕੋਈ ਸੇਫ ਨਹੀਂ ਇੱਥੋਂ ਨਿਕਲਦਾ ਦੁਕਾਨਦਾਰਾ ਚਾਹੇ ਕਿਸ ਤਰ੍ਹਾਂ ਗੈਂਗਸਟਰ ਕਿਸ ਤਰ੍ਹਾਂ ਲੁੱਟਾਖੋਹਾਂ ਕਿਸ ਤਰ੍ਹਾਂ ਰਿਸ਼ਤੇ ਤਾਰਪੀ ਡੋਕਰੇ ਜਾ ਰਹੇ ਆ ਸਮਾਜ ਵਿੱਚ ਵੀ ਗਰਾਫਟ ਮੈਂ ਤਾਂ ਹੀ ਕਹੀ ਹੈ ਰਿਸ਼ਤਿਆਂ ਦੇ ਵਿੱਚ ਵੀ ਤੁਸੀਂ ਦੇਖੋ ਆ ਕੇ ਕਿੰਨਾ ਸ਼ਰਮ ਦੀ ਨਾਲ ਸਿਰ ਝੁੱਕ ਜਾਂਦਾ ਕਿ ਅਸੀਂ ਕਿੱਥੇ ਕੀ ਦੇ ਵਿੱਚ ਜਿਉਂ ਰਹੇ ਆ ਕਹਿ ਜੇ ਹਾਲਾਤ ਵਿੱਚ ਜਿਉਂ ਰਹੇ ਆ ਇਹ ਸਾਰੀਆਂ ਸਿਚੁਏਸ਼ਨਾਂ ਲੋਕਾਂ ਨੂੰ ਇਹ ਲੱਗਦਾ ਸੀਗਾ ਜਦੋਂ ਬਦਲਾਅ ਕਰਕੇ ਇਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਆਂਦੀ ਹੈ ਲੇਕਿਨ ਇਹ ਆਮ ਆਦਮੀ ਪਾਰਟੀ ਜਿਨੇ ਤਾਂ ਮੁੜ ਕੇ ਯਾਦ ਕਰਾਤਾ ਕਿ ਉਹ ਤਾਂ ਕਾਂਗਰਸ ਵਿੱਚ ਤਾਂ ਸੀ ਇਹਨਾਂ ਤੋਂ ਇਹਨਾਂ ਲੋਕ ਅੱਕ ਗਏ ਆ ਦੇਖ ਕੇ ਕਿ ਇਹਨਾਂ ਨੇ ਪਤਾ ਹੀ ਨਹੀਂ ਇਹ ਬੋਲ ਦੇ ਮੂੰਹ ਚੋਂ ਕੀ ਹੁੰਦੇ ਤੇ ਹੋ ਕੀ ਰਿਹਾ ਹੁੰਦਾ ਹੈ ਖੁਦ ਵੀ ਇਹਨਾਂ ਨੇ ਆਪਣੀ ਗੱਲ ਦੇ ਵਿੱਚ ਸੰਗ ਨਹੀਂ ਹੈਗੀ ਮਾੜੀ-ਮੋਟੀ ਵੀ ਸੋ ਇਸ ਕਰਕੇ ਲੋਕਾਂ ਨੇ ਨਸ਼ਾ ਸਰੇ ਆਮ ਵਿਕਰੀ ਹੈ ਜੀ ਹਰ ਚੀਜ਼ ਹਰ ਚੀਜ਼ ਦਾ ਖਿਲਾਰੀਆਂ ਉਰਲਾ ਪਰਲਾ ਗੈਂਗਸਟਰ ਲੁੱਟਮਾਰ ਕਿਸੇ ਦੀ ਕੋਈ ਜ਼ਿੰਦਗੀ ਆਏ ਨਹੀਂ ਪਤਾ ਪਾਲ ਵਿੱਚ ਕੀ ਹੋਵੇ ਤੇ ਲੋਕ ਹੁਣ ਇਹ ਮਥੀ ਬੈਠੇ ਆ ਕਿ 27 ਦੇ ਵਿੱਚ ਇਹੋ ਜਿਹੀਆਂ ਸਾਰੀਆਂ ਪਾਰਟੀਆਂ ਦੇਖ ਲਈਏ ਇਹਨਾਂ ਨੂੰ ਅਸੀਂ ਦਰਖਨਾਰੇ ਕਰਾਂਗੇ ਠੀਕ ਹੈ ਜੀ ਸੰਵਿਧਾਨ ਦੀ ਕਿੰਨੀ ਬੇਇੱਜ਼ਤੀ ਕੀਤੀ ਗਈ ਹੈ ਜੀ ਆ ਹੁਣ ਦੇਖੋ ਬੋਤ ਤੋੜਿਆ ਗਿਆ ਬੋਤ ਤੋੜਿਆ ਗਿਆ ਕੁਝ ਹੋਇਆ ਸਾਡੇ ਜੀ ਜਿਨ੍ਹਾਂ ਨੇ ਇੰਨਾ ਵੱਡਾ ਆਜ਼ਾਦੀ ਮਹਾਤਮਾ ਜੀ ਨੇ ਦੀ ਲੀਡਰਸ਼ਿਪ ਤਾਂ ਲਈ ਲਾਂਦੇ ਸਰਕਾਰ ਉਹ ਜਿਵੇਂ जवाहरलाल जी ਤੋਂ ਪਹਿਲੇ ਪੀਐਮ ਬਣੇ ਤੇ ਸੰਵਿਧਾਨ ਉਸ ਦੇ ਤਹਿਤ ਜਿਹੜਾ ਭੀਮrao ji ਨੇ ਸਾਰਿਆਂ ਨੂੰ ਬਰਾਬਰਤਾ ਦਿੱਤੀ ਜਿਹੜਾ ਕਿਤੇ ਨਹੀਂ ਹੈ ਦੁਨੀਆ ਵਿੱਚ ਉਹਦੇ ਨਾਲ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਫਿਰ ਤੁਸੀਂ ਅਸੀਂ ਆਮ ਆਦਮੀ ਨਾਲੇ ਕੀ ਹੈਗਾ ਇਸ ਕਰਕੇ ਬਹੁਤ ਹੀ ਮੈਂ ਸਮਝਦੀ ਆ ਰੱਬ ਮਿਹਰ ਕਰੇ ਬਖਸ਼ੇ ਇਹਨਾਂ ਦੀ ਕਰਦੇ ਹੋ ਕਿ ਨਿੰਦਿਆ ਕਰਦੀਆਂ ਚਾਹੇ ਉਹ ਦਿੱਲੀ ਦੀ ਸਰਕਾਰ ਹੈ ਚਾਹੇ ਉਹ ਅੱਜ ਬੈਸਟੀਆਂ ਸੂਬਿਆਂ ਦੀ ਸਰਕਾਰ ਹੈ ਜਦ ਤੱਕ ਇਸ ਤਰ੍ਹਾਂ ਦੇ ਫੈਸਲਿਆਂ ਉੱਪਰ ਉਹ ਆਪਣਾ ਆਪਣਾ ਫੈਸਲਾ ਇਨਸਾਫ ਦਾ ਨਹੀਂ ਕਰਦੇ ਤਾਂ ਮੈਂ ਸਮਝਦੀ ਆ ਕਿ ਲੋਕ ਉਹਨਾਂ ਨੂੰ ਘਰ ਦਾ ਰਾਹ ਦਿਖਾ ਦੇਣਗੇ